ਵਗੈਰਾ ਦਿਖਾਈ ਜਾਂਦੇ ਦੋਸਤੋ, ਕਰੋ ਚੈੱਕ।
ਬਲੋ ਦੀ ਗਾਰੰਟੀ ਹੈ ਵੀ ਬੰਦਾ ਇੱਕ ਪੈਸਾ ਵੀ ਕਹੇ ਰੁਪਈਏ ਚੋਂ ਮਾਰਦਾ ਹੋਵੇ।
ਅੱਛਾ,
ਚਲਾ ਲਿਓ, ਦੋ ਘੰਟੇ ਚਲਾ ਲਿਓ, ਚਾਰ ਘੰਟੇ ਚਲਾ ਲਿਓ, ਜਿਵੇਂ ਟਰੈਕਟਰ ਹੋਣਾ ਹੈ ਐ ਐਂ ਹੋਇਆ ਤਾਂ ਲਿਓ, ਨਹੀਂ ਲਿਓ ਨਾ ਬਾਈ।
ਤਸੱਲੀ ਕਰਕੇ ਲਿਓ।
ਵੀ ਗਾਰੰਟੀ ਆ, ਬਲੋ ਪਾ ਕੇ ਘੰਟਾ ਕੀ ਚਾਰ ਘੰਟੇ ਸਾਰੀ ਦਿਹਾੜੀ ਵਾ ਕੇ ਲੈ ਜਾਓ। ਜੇ ਬਲੋ ਦਿਖਾ ਵੀ ਗਿਆ ਟਰੈਕਟਰ ਨਾ ਲਿਓ ਇੱਕ ਪੈਸੇ ਦਾ ਵੀ, ਠੀਕ ਹੈ। ਜੇ ਸੌਦਾ ਕਰੋਗੇ ਪਹਿਲਾਂ, ਸੌਦਾ ਵਾਪਸ ਤੁਹਾਡੇ ਨਾਲ, ਇਹ ਵੀ ਗੱਲ ਆ। ਜੇ ਬਲੋ ਮਾਰ ਗਿਆ ਟਰੈਕਟਰ ਵਾਪਸ ਵੀ ਬਾਅਦ ਚ ਹੋ ਜਾਊਗਾ ਬਾਈ ਜੀ, ਜਦੋਂ ਪੈਸੇ ਲਾ ਕੇ ਚੀਜ਼ ਲੈਣੀ ਆ ਤੁਸੀਂ।
ਅੱਛਾ, ਬਾਅਦ ਚ ਵੀ ਵਾਪਸ ਹੋ ਜੂ।
ਇੱਕ ਪਰਸੈਂਟ ਵੀ ਜੇ ਰੁਪਈਏ ਚੋਂ ਇੱਕ ਪੈਸਾ ਵੀ ਬਲੋ ਦਿਖਾ ਗਿਆ ਟਰੈਕਟਰ ਟਰੈਕਟਰ ਨਾ ਲਿਓ।
ਬਿਲਕੁਲ ਜੀ। ਪਹਿਲਾਂ ਆਪਾਂ ਤੁਹਾਨੂੰ ਵੀ ਟਰੈਕਟਰ ਦਿਖਾ ਦਿੰਦੇ ਆ। ਲਓ ਜੀ, ਟਰੈਕਟਰ ਕਰੋ ਚੈੱਕ। ਤਲਵੰਡੀ ਸਾਬੋ ਮੰਡੀ ਤੇ ਵੀ ਟਰੈਕਟਰ ਟਰਾਲੀ ਦੋਨੋਂ ਵਿਕਾਊ ਆ ਮੌਕੇ ਤੇ। ਤੇ ਤੁਹਾਨੂੰ ਬਾਈ ਜੀ ਪੂਰੀਆਂ ਤਸੱਲੀਆਂ ਕਰਾਈ ਜਾਂਦੇ ਆ, ਖੋਲ ਕੇ ਟਰਾਲਾ ਵਗੈਰਾ ਦਿਖਾਈ ਜਾਂਦੇ ਆ ਦੋਸਤੋ, ਕਰੋ ਚੈੱਕ। ਲਓ ਜੀ,
ਇੱਕੋ ਫਰਸ਼ ਆ ਬਾਈ ਮਗਰ।
ਆਪਣਾ ਨਾਮ, ਪਿੰਡ ਦਾ ਨਾਮ ਜੀ?
ਦਰਸ਼ਨ ਸਿੰਘ ਆ ਬਾਈ ਜੀ, ਪਿੰਡ ਪੱਕਾ ਕਲਾਂ ਜੀ।
ਠੀਕ ਹੈ ਜੀ। ਬਾਈ ਜੀ, ਟਰੈਕਟਰ ਟਰਾਲੀ ਦੋਨੇ ਵਿਕਾਊ ਆ, ਸਾਫ ਕੰਡੀਸ਼ਨ 'ਚ ਹੈ ਨਾ ਦੋਸਤੋ?
ਹਾਂ ਦੋਨੇ ਵੀਰੇ। ਹਾਂ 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 ਸਾਫ ਆ ਬਾਈ ਜੀ। ਹੂੰ ਹੂੰ ਬਾਕੀ ਦੇ ਲਓ ਫਰਸ਼।
ਕੰਡੀਸ਼ਨ ਤੁਸੀਂ ਚੈੱਕ ਕਰ ਲਈ ਹੋਊਗੀ। ਫਾਰਮ ਸੱਠ ਟਰੈਕਟਰ ਤੇ ਟਰਾਲੀ ਦੋਨੇ ਵਿਕਾਊ ਆ।
ਹਾਂ
ਟਰਾਲੀ ਬਾਰੇ ਆਪਾਂ ਬਾਅਦ ਵਿੱਚ ਗੱਲਬਾਤ ਕਰਦੇ ਹਾਂ, ਪਹਿਲਾਂ ਤੁਹਾਨੂੰ ਵੀ ਟਰੈਕਟਰ ਦਿਖਾਉਣੇ ਆ।
ਹੂੰ ਹਾਂ ਠੀਕ ਹੈ ਜੀ।
ਪਾਰ ਲੈਣਾ ਹੈ?
ਹਾਂ ਵਪਾਰ ਲੈਣਾ ਜੀ, ਟਰੈਕਟਰ ਦੇ ਨਾਲ ਹੀ ਮੈਂ ਟਰਾਲੀ ਲੈ ਲਈ।
ਠੀਕ ਹੈ ਜੀ। ਤਾਂ ਦਿਓ ਵੀ ਡਿਟੇਲ ਟਰੈਕਟਰ ਬਾਰੇ ਦਿਓ ਪਹਿਲਾਂ ਆਪਣੇ।
ਟਰੈਕਟਰ ਦੋ ਹਜ਼ਾਰ ਇੱਕ ਮਾਡਲ ਆ ਬਾਈ ਜੀ, ਤੇ ਬਾਕੀ ਤੁਹਾਡੇ ਸਾਹਮਣੇ ਟਾਇਰ ਟੂਰ ਇੰਜਨ ਗੇਅਰ ਦਾ ਓਕੇ ਆ ਜੀ।
ਹਾਂਜੀ, ਅੱਛਾ ਜੀ,
ਹਾਂ ਹਾਂ ਬਲੋ ਸਲੋ ਦੀ ਗਾਰੰਟੀ ਆ ਬਾਈ ਜੀ, ਬਲੋ ਦੀ ਗਾਰੰਟੀ ਹੈ ਵੀ ਬੰਦਾ ਇੱਕ ਪੈਸਾ ਵੀ ਕਹੇ ਰੁਪਈਏ ਚੋਂ ਮਾਰਦਾ ਹੋਵੇ।
ਅੱਛਾ,
ਚਲਾ ਲਿਓ, ਦੋ ਘੰਟੇ ਚਲਾ ਲਿਓ, ਚਾਰ ਘੰਟੇ ਚਲਾ ਲਿਓ, ਜਿਵੇਂ ਟਰੈਕਟਰ ਹੋਣਾ ਹੈ ਐ ਐਂ ਹੋਇਆ ਤਾਂ ਲਿਓ, ਨਹੀਂ ਲਿਓ ਨਾ ਬਾਈ।
ਤਸੱਲੀ ਕਰਕੇ ਲਿਓ।
ਵੀ ਗਾਰੰਟੀ ਆ, ਬਲੋ ਪਾ ਕੇ ਘੰਟਾ ਕੀ ਚਾਰ ਘੰਟੇ ਸਾਰੀ ਦਿਹਾੜੀ ਵਾ ਕੇ ਲੈ ਜਾਓ। ਜੇ ਬਲੋ ਦਿਖਾ ਵੀ ਗਿਆ ਟਰੈਕਟਰ ਨਾ ਲਿਓ ਇੱਕ ਪੈਸੇ ਦਾ ਵੀ, ਠੀਕ ਹੈ। ਜੇ ਸੌਦਾ ਕਰੋਗੇ ਪਹਿਲਾਂ, ਸੌਦਾ ਵਾਪਸ ਤੁਹਾਡੇ ਨਾਲ, ਇਹ ਵੀ ਗੱਲ ਆ। ਜੇ ਬਲੋ ਮਾਰ ਗਿਆ ਟਰੈਕਟਰ ਵਾਪਸ ਵੀ ਬਾਅਦ ਚ ਹੋ ਜਾਊਗਾ ਬਾਈ ਜੀ, ਜਦੋਂ ਪੈਸੇ ਲਾ ਕੇ ਚੀਜ਼ ਲੈਣੀ ਆ ਤੁਸੀਂ।
ਅੱਛਾ, ਬਾਅਦ ਚ ਵੀ ਵਾਪਸ ਹੋ ਜੂ।
ਇੱਕ ਪਰਸੈਂਟ ਵੀ ਜੇ ਰੁਪਈਏ ਚੋਂ ਇੱਕ ਪੈਸਾ ਵੀ ਬਲੋ ਦਿਖਾ ਗਿਆ ਟਰੈਕਟਰ ਟਰੈਕਟਰ ਨਾ ਲਿਓ।
ਬਿਲਕੁਲ ਜੀ।
ਲੀਕ ਵੀ ਕਰ ਗਿਆ ਕਿਤੋਂ ਫਿਰ ਵੀ ਟਰੈਕਟਰ ਮੇਰਾ, ਅੱਗੋਂ ਲੈ ਕੇ ਪਿੱਛੋਂ ਤੱਕ ਜੇ ਕੋਈ ਸੀਲ ਵੀ ਸਿਮ ਗਈ ਟਰੈਕਟਰ ਦੀ, ਮੇਰਾ ਟਰੈਕਟਰ।
ਆਤੀ ਠੀਕ ਹੈ,
ਹਾਂ ਕੋਈ ਇਹ ਨਹੀਂ ਵੀ ਆਪਾਂ ਵੀਡੀਓ ਬਣਾਈ ਜਾਂਦੇ ਆ, ਵੀ ਵੀਡੀਓ ਬਣਵਾਈ ਜਾਂਦੇ ਜਾਂ ਐ ਕਰੀ ਜਾਂਦੇ ਆ, ਉਹ ਗੱਲ ਨਹੀਂ। ਗਾਰੰਟੀ ਹੋਊਗੀ ਜਿਹੜੀ ਚੀਜ਼ ਦੀ ਗੱਲ ਅਸੀਂ ਕਹੀ। ਹਾਂ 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 ਬਲੋ ਦੀ ਮੇਰੀ ਗਾਰੰਟੀ ਹੋਊਗੀ ਬਾਈ ਜੀ, ਇੱਕ ਰੁਪਈਏ ਚੋਂ ਪੈਸਾ ਵੀ ਬਲੋ ਦਿਖਾ ਜੇ ਟਰੈਕਟਰ।
ਚਾਹੀਦੀ ਜਿਹੜੀ ਗੱਲ ਆ। ਠੀਕ ਹੈ,
ਹਾਂਜੀ ਟਰੈਕਟਰ ਆਪਾਂ ਇੱਕ ਦੋ ਹੀ ਲੈਣੇ ਨਾ, ਕੋਈ ਵੱਡੇ ਵਪਾਰੀ ਨਹੀਂ ਗੇ, ਆਪਾਂ ਤਾਂ ਮਕੈਨਿਕ ਐ ਵੀ ਜਦੋਂ ਵਿਹਲੇ ਹੁੰਦੇ ਆ ਟਰੈਕਟਰ ਲੈ ਆਉਂਦਾ ਬਾਈ ਜੀ, ਵੇਚਦਾ, ਵੇਚਦੇ ਆ ਸਾਫ ਸੁਥਰਾ ਵੀ ਬਾਈ ਜੀ।
ਠੀਕ ਹੈ, ਠੀਕ ਹੈ ਜੀ,
ਮਕੈਨਿਕ ਐ, ਬਾਹਣ ਆਪਣੇ ਕੋਲ ਹੈ ਨਹੀਂ ਐਵੇਂ ਆਪਾਂ ਗੱਪ ਮਾਰੀ ਜਾਈਏ ਵੀ ਮੈਂ ਵਾਹੁਣਾ ਜਾਂ ਉਹ ਕਰਦਾ ਹਨਾ।
ਠੀਕ ਹੈ ਜੀ।
ਟਰੈਕਟਰ ਜ਼ਿਮੀਂਦਾਰਾਂ ਤੋਂ ਹੀ ਆਉਂਦੇ ਆ, ਜੇ ਕੁਛ ਹੋਣ ਵਾਲਾ ਹੁੰਦਾ ਕਰਕੇ ਲਈਦਾ, ਉਹ ਜੱਪ ਥੱਪ ਵਾਲਾ ਕੰਮ ਹੈ ਨਹੀਂ ਆਪਣੇ ਕੋਲੇ ਵੀ ਜਾ ਕੇ ਤੁਸੀਂ ਤੁੱਥ ਮੁੱਥ ਹੋਊਗਾ ਤੇ ਨਿਕਲ ਜੂਗਾ, ਉਹ ਗੱਲ ਨਹੀਂ।
ਉਹ ਹੈ ਠੀਕ,
ਹਾਂ ਹਾਂ ਗਾਰੰਟੀ ਵਾਲਾ ਮੈਂ ਤਾਂ ਫੇਰ ਆਉਣਾ ਬਾਈ ਅਗਲੇ ਬੁੱਧਵਾਰ, ਅੱਜ ਲੈ ਕੇ ਤੁਸੀਂ ਅਗਲੇ ਬੁੱਧਵਾਰ ਫੇਰ ਅਗਲਾ ਲਾਂਭਾ ਦੇਊਗਾ, ਉਹ ਗੱਲ ਨਹੀਂ ਆਪਣੀ ਹੈ।
ਬਿਲਕੁਲ ਜੀ। ਲਓ ਜੀ ਦੋਸਤੋ,
ਮੈਂ ਤਾਂ ਕਹਿੰਦਾ ਬਲੋਆ ਟੱਕਰ ਰੱਖ ਲੈਣਾ ਕੋਲੇ, ਅਗਲਾ ਮੈਂ ਟਰਾਈ ਮਾਰਿਆ, ਬੁੱਧਵਾਰ ਨੂੰ ਲਵਾ ਕੇ ਲੈ ਜਾਓ ਅਗਲੇ ਨੂੰ, ਅੱਜ ਲੈ ਜਾਓ ਟਰੈਕਟਰ। ਜੇ ਹੈਗੀ ਆ ਬਲੋ ਤਾਂ ਆਪਾਂ ਦੱਸ ਕੇ ਦਿੰਦੇ ਵੀ ਬਾਈ ਜੀ ਬਲੋ ਹੈਗੀ ਆ।
ਠੀਕ ਹੈ,
ਹਾਂ ਕੋਈ ਗੱਪਾਂ ਛੱਪਾਂ ਨਾਲ ਤਾਂ ਗੱਡੀ ਨਹੀਂ ਚੱਲਦੀ ਬਾਈ ਜੀ।
ਬਿਲਕੁਲ ਜੀ, ਬਿਲਕੁਲ। ਲਓ ਜੀ ਦੋਸਤੋ, ਤਸੱਲੀ ਕਰਾ ਦੇ ਤੁਹਾਨੂੰ ਬਈ ਜੀ, ਜਿੰਨੀਆਂ ਗੱਲਾਂ ਬਾਤਾਂ ਖਰੇ ਉਤਰਨਗੀਆਂ ਮਾਲਕ।
ਹਰਿਆਣਾ ਨੰਬਰ ਹੈ ਜੀ।
ਹਾਂਜੀ,
ਹਾਂ ਬਾਕੀ ਫਾਰਮ ਫੂਰਮ ਬੈਂਕ ਦੇ ਸਾਰੇ ਨਾਲ ਹੈ ਜੀ, ਪੈਂਤੀ ਨੰਬਰ ਲੈਟਰ ਪੈਡ ਪ੍ਰੂਫ ਸਾਰਾ ਨਾਲ ਹੈ ਜੀ।
ਅੱਛਾ ਜੀ, ਬਿਲਕੁਲ ਸਾਰਾ ਕੁਝ ਨਾਲ।
ਹਾਂ
ਹਾਂ, ਟਾਇਰਾਂ ਦੀ ਕੰਡੀਸ਼ਨ ਜੀ?
ਟਰੈਕਟਰ ਮਗਰਲੇ ਟਾਇਰ ਸੱਠ ਪੈਸੇ ਆ ਬਾਈ ਜੀ, ਮੂਰਲੇ ਵੀ ਸੱਠ ਪੈਸੇ ਮੰਨ ਲਓ, ਹੈ ਤਾਂ ਜ਼ਿਆਦੇ ਮੂਰਲੇ ਹੈ ਬਾਈ।
ਅੱਛਾ ਜੀ, ਹਜੇ ਕੱਚੇ ਪਏ ਆ ਨਾ ਜੀ?
ਹਾਂ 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 ਬਾਕੀ ਚਾਰੇ ਟਾਇਰ ਹੀ ਫੁੱਲ ਦੇ ਆ ਬਾਈ ਜੀ, ਬਾਕੀ ਵਿੱਚੋਂ ਸਾਫ਼ ਪਿਆ ਸਾਰਾ।
ਬਿਲਕੁਲ ਕੱਚੇ ਪਏ ਆ ਰਬੜ, ਅਗਲੇ ਟਾਇਰ ਤਾਂ ਬਿਲਕੁਲ ਆਪਾਂ ਕਹੀਏ ਹੀ ਸਕਦੇ ਬਈ। ਕਲਰ ਵਗੈਰਾ ਸਾਰਾ ਓਰੀਜਨਲ ਹੈ ਜੀ?
ਹਾਂ ਸਾਰਾ ਓਰੀਜਨਲ ਆ ਬਾਈ।
ਲਓ ਜੀ ਦੋਸਤੋ, ਕਰੋ ਚੈੱਕ।
ਹਾਂ, ਬਾਕੀ ਬਲੋ ਸ਼ਲੋ ਹੈ ਨੀ ਗੀ।
ਲਓ ਸਟicker ਵਗੈਰਾ ਜੋ ਵੀ ਹੈ ਨਾ, ਤਾਂ ਤਾਰਾਂ ਤੂਰਾਂ ਦਾ ਐਨ ਪੂਰਾ ਮਨ ਰੱਖਿਆ, ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਪੂਰਾ ਹਨਾ।
ਹਾਂ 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 ਸਾਰਾ ਹਾਂ ਹਾਂ ਨਾ ਨਾ ਓਰੀਜਨਲ ਹੀ ਹੈ ਬਾਈ ਜੀ। ਹਾਂ, ਆਪਾਂ ਤਾਂ ਲਿਆ ਹੀ ਇਸ ਤਰ੍ਹਾਂ ਸੀਗੇ, ਸਾਫ ਐਵੇਂ ਕਹਿ ਦਈਏ।
ਹਾਂ ਹਾਂ ਵੀ ਟਰੈਕਟਰ ਮਾਡਲ ਕਿੰਨਾ ਆਪਣਾ ਇਹ?
ਟਰੈਕਟਰ ਦੋ ਹਜ਼ਾਰ ਇੱਕ ਮਾਡਲ ਆ ਬਾਈ ਜੀ।
ਅੱਛਾ ਜੀ, ਡਿਮਾਂਡ ਜੀ
ਹਾਂ, ਰੇਟ ਦੋ ਰੇਟ ਤਾਂ ਬਾਈ ਦੋ ਪੰਜ ਹੈ, ਇੱਕ ਲੱਖ ਨੱਬੇ ਹਜ਼ਾਰ ਦਾ ਨੈਟ ਫਿੱਟ ਦੇਵਾਂਗੇ। ਐਵੇਂ ਆਪਾਂ ਅਗਲੇ ਨੂੰ ਕਹਿ ਦਈਏ ਦੋ ਦਾ ਦੇਵਾਂਗੇ, ਬਾਅਦ ਚ ਉਹੀ ਪੰਜ ਦਸ ਹਜ਼ਾਰ ਘਟਣਾ ਹੁੰਦਾ ਨਾ। ਇੱਕ ਲੱਖ ਨੱਬੇ ਹਜ਼ਾਰ ਦਾ ਛੱਡ ਦਾਂਗੇ, ਟਰੈਕਟਰ ਵਾਹ ਕੇ ਲਿਜਾ ਸਕਦਾ ਬਾਈ।
ਇੱਕ ਲੱਖ ਨੱਬੇ ਦਾ, ਤਸੱਲੀ ਕਰਕੇ।
ਹਾਂਜੀ ਹਾਂ, ਵਾਲੇ ਆ।
ਹਾਂਜੀ
ਹਾਂ, ਟਰਾਲੀ ਦਾ ਇੱਕ ਲੱਖ ਤੀਹ ਹਜ਼ਾਰ ਰੁਪਿਆ ਬਾਈ, ਦੋ ਤਿੰਨ ਪਾਰਟੀਆਂ ਲਾ ਗਈਆਂ, ਪੈਂਤੀ ਹਜ਼ਾਰ ਦੀ ਜੈਸ ਨੂੰ ਹੋਈ, ਪੈਂਤੀ ਦੀ ਦੇਣੀ ਹੈ।
ਹਾਂਜੀ,
ਐਵੇਂ ਆਪਾਂ ਅਗਲੇ ਨੂੰ ਕਹਿ ਦਈਏ ਮਾਣ ਤਾਣ ਹੋ ਜੂ, ਮੁੜ ਕੇ ਉਹਨਾਂ ਅਗਲਾ ਬੰਦਾ ਆਉਂਦਾ ਹੈ ਹਨਾ ਤੇ ਚੱਲ ਕੇ।
ਠੀਕ ਹੈ ਜੀ। ਵੀ ਫੋਨ ਉਹੀ ਕਰੇ ਵੀ ਜਿਹੜਾ ਇੱਕ ਪੈਂਤੀ ਲੈਊਗਾ ਹਨਾ।
ਹਾਂ, ਬਸ ਪੈਂਤੀ ਦੇ ਹੀ ਦੇਵਾਂਗੇ ਲਾਸਟ, ਹਾਂ ਜਾਂ ਨਾ ਹੀ ਹੈ।
ਹਾਂ, ਤੇ ਬਾਕੀ ਜਿਹੜੀ ਹੁਣ ਚਾਦਰ ਵਗੈਰਾ ਉਹ ਤਾਂ ਆਪਾਂ ਦੇਖਣ ਦੀ ਲੋੜ ਹੀ ਨਹੀਂ ਦੋਸਤੋ।
ਹਾਂ, ਬਾਕੀ ਚਾਦਰ ਪੀਸ ਇੱਕੋ ਹੀ ਹੈ ਜੀ। ਹਾਂ, ਇੱਕੋ ਹੀ, ਕਿਤੇ ਜੋੜਨੀ ਚਾਦਰ ਦੇ।
ਹਾਂ, ਕਿਤੋਂ ਜੋੜਨੀ ਕਿਤੋਂ ਹਜੇ ਜਰਨੀ ਗਲੀ ਨਹੀਂ ਹਨਾ।
ਹਾਂਜੀ ਹਾਂ ਹਾਂ ਬਾਕੀ ਵਿੱਚੋਂ ਥੱਲਿਓਂ ਸਾਫ਼ ਹੈ ਜੀ।
ਲਓ ਵੀ ਕਰੋ ਚੈੱਕ, ਹੈਵੀ ਟਰਾਲੀ ਹੈ ਪੂਰੀ ਹਨਾ।
ਹਾਂ, ਬਾਕੀ ਹਾਂ ਹਾਂ ਵਜਨ ਤਾਂ ਵੀਰੇ ਆਪਾਂ ਨੂੰ ਪਤਾ ਨਹੀਂ, ਤੋਲੀ ਨਹੀਂ, ਅਗਲਾ ਤੋਲ ਕੇ ਲੈ ਜਾ ਸਕਦਾ ਜੀ।
ਵਜਨ ਕਿੰਨਾ ਜੀ ਇਹਦਾ? ਤੋਲੀ ਨਹੀਂ।
ਜਾਲੀ ਜੁਲੀ ਹੈ ਨਹੀਂ, ਇਸ ਤਰ੍ਹਾਂ ਹੀ ਆ।
ਅੱਛਾ ਜੀ, ਬੈੱਡ ਆ, ਠੀਕ ਹੈ ਜੀ, ਓਰੀਜਨਲ ਹੀ ਆ।
ਹਾਂ, ਓਰੀਜਨਲ ਹੀ ਆ ਸਾਰਾ ਹੀ, ਪੇਂਟ ਵੀ ਓਰੀਜਨਲ ਹੀ ਆ ਹਾਲ ਤੱਕ।
ਮੰਨ ਲਓ ਕਿਸਾਨ ਭਰਾ ਨੂੰ ਬਸ ਇਕੱਲੇ ਪੱਲੜ ਹੀ ਲਵਾਉਣੇ ਆ, ਜੇ ਘਰੇ ਹੁਣ ਝੋਨੇ ਦਾ ਸੀਜ਼ਨ ਆ ਗਿਆ, ਪੱਲੜ ਲਵਾਉਣੇ ਆ।
ਹਾਂ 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 ਹਾਂਜੀ ਹਾਂ, ਕਿਉਂ ਆਪਣਾ ਕੋਲ ਤਾਂ ਪੇਲੀ ਪੁਲੀ ਦਾ ਕੰਮ ਨਹੀਂ ਬਾਈ ਜੇ, ਨਹੀਂ ਤਾਂ ਆਪਾਂ ਵੀ ਜਾਲੀ ਲਵਾ ਲਈਏ, ਆਪਾਂ ਤਾਂ ਹੀ ਲਈ ਐਂ ਵੇਚ ਦਾਂਗੇ, ਟਰੈਕਟਰ ਦੇ ਨਾਲ ਹੀ ਆ ਜੀ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਜੀ?
ਟਰੈਕਟਰ ਐਮ ਆਰ ਐਫ ਦੇ ਟਾਇਰ ਆ ਬਾਈ, ਹੈਗੇ ਚੁਆਨੀ ਕੇ ਟਾਇਰ ਬਾਈ, ਬੇਦਾਗ ਹੈ, ਕੱਟ ਕੁੱਟ ਹੈ ਨਹੀਂ ਕਿਤੇ।
ਹਾਂਜੀ, ਬੇਦਾਗ ਹੈ। ਤਾਂ ਆਪਾਂ ਵੀ ਥੱਲੋਂ ਵੀ ਤੁਹਾਨੂੰ ਦਿਖਾ ਦਿੰਨੇ ਆ ਕਿਤੋਂ ਗਲੀ ਸੜੀ।
ਹਾਂ, ਜੇ ਇੱਕ ਪੰਪ ਵਧੀਆ, ਅੱਗੇ ਤੋਂ ਲੀਕ ਸ਼ੀਕ ਨਹੀਂ ਬਾਈ ਜੀ, ਵਧੀਆ ਪੰਪ ਲੱਗਿਆ ਹੋਇਆ।
ਹਾਂ, ਵਧੀਆ ਹੈਵੀ ਵਾਲਾ ਪੰਪ ਹੈ ਨਾ, ਔਰ
ਹਾਂ ਹਾਂ ਟਰੈਕਟਰ ਦੇ ਨਾਲ ਵੀ ਡੰਡਾ, ਡਰਾਈਵਰ, ਸਾਰਾ ਕੁਝ ਚੀਜ਼ ਨਾਲ ਹੈ ਬਾਈ।
ਸਾਰਾ ਕੁਝ ਕੰਪਲੀਟ ਹੈ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਟਰਾਲੀ ਦੀ ਤੁਹਾਡੀ ਇੱਕ ਪੈਂਤੀ ਦੀ ਐਸ ਨੂੰ ਆ, ਇੱਕ ਪੈਂਤੀ ਦੀ।
ਹਾਂ ਬਾਈ, ਹਾਂ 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 ਤੀਹ ਬੱਤੀ ਤੀਹ ਦੋ ਤਿੰਨ ਵਾਰੀ ਪਾਰਟੀਆਂ ਲੱਗ ਗਈਆਂ ਬਾਈ ਜੀ। ਆਪਾਂ ਨੂੰ ਪੰਤਾਲੀ ਰੇਟ ਲਿਖਿਆ, ਚਾਲੀ ਦੀ ਕਿਹਾ ਸੀਗਾ ਵੀ ਦੇਵਾਂਗੇ ਪੈਂਤੀ ਦੀ।
ਹਾਂ
ਹਾਂ ਨਾ, ਕਿਉਂ ਬੰਦਾ ਚੱਲ ਕੇ ਆਵੇ ਕੋਈ ਵੀਹ ਪੰਜਾਹ ਕਿਲੋਮੀਟਰ ਤੋਂ, ਮੁੜ ਕੇ ਅਗਲਾ ਕਹਿ ਦਿੰਦਾ ਯਾਰ ਬਾਈ ਤੀਹ ਲੈ ਲਾ, ਇਕੱਤੀ ਲੈ ਲਾ, ਹਨਾ।
ਹਾਂ ਵੀ ਉਹ ਗੱਲ ਨਹੀਂ, ਉਹ ਗੱਲ ਨਹੀਂ।
ਪੈਂਤੀ ਦੀ ਜਸ਼ਨ ਹੋਈ ਆ ਬਾਈ। ਹਾਂ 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 ਕਿਤੋਂ ਗਲੀ ਛਲੀ ਨਹੀਂ, ਪੇਂਟ ਓਰੀਜਨਲ ਹੀ ਆ ਜਿਹੜਾ ਪਹਿਲਾਂ ਇੱਕ ਵਾਰੀ ਟਰੈਕਟਰ ਟਰਾਲੀ ਹੋਈ ਵੀ ਆ, ਬਾਅਦ ਚ ਨਹੀਂ ਕਰਾਇਆ ਕਰੂ।
ਹਾਂ ਸਹੀ ਹੈ ਵੀ ਆਪ ਨੂੰ ਉਹਦੇ ਵਿੱਚ ਘੱਟ ਬਾਅਦ ਚ ਨਹੀਂ ਕਰਾਇਆ ਰੰਗ। ਟਰੈਕਟਰ ਵੀ ਨਾਲ ਦਾ ਹੀ ਹੈ, ਕਲਰ ਓਰੀਜਨਲ ਹੀ ਪਿਆ ਹੈ ਨਾ।
ਟਰੈਕਟਰ ਵੀ ਨਾਲ ਦਾ ਹੀ ਆ ਬਾਈ ਜੀ। ਹਾਂ, ਟਰੈਕਟਰ ਟਰਾਲੀ ਆਪਾਂ ਤਾਂ ਇੱਕੇ ਬੰਦੇ ਤੋਂ ਲਏ ਸੀਗੇ।
ਹਾਂਜੀ, ਲਓ ਜੀ ਕਰੋ ਜੀ ਚੈੱਕ, ਮਗਰਾੜ ਵਗੈਰਾ ਵੀ ਤੁਸੀਂ ਕਰ ਸਕਦੇ ਹੋ ਦੋਸਤੋ।
ਹਾਂਜੀ ਹਾਂ ਹਾਂ ਦਰਸ਼ਨ ਸਿੰਘ ਨਾ ਜੀ।
ਇਹ ਨਾਲ ਦੀ ਹੈ ਨਾ ਜੀ?
ਹਾਂ, ਨਾਲ ਦਾ ਹੀ ਆ ਬਾਈ ਸਾਰਾ ਕੁਛ, ਇੰਜਨ ਗੇਅਰ ਦੀ ਤਾਂ ਗਾਰੰਟੀ ਆ ਬਾਈ, ਬਾਹ ਕੇ ਲੈ ਜਾ ਸਕਦਾ ਬੰਦਾ।
ਠੀਕ ਹੈ। ਅੱਛਾ, ਸੰਦ ਲੈ ਜਾਂਦਾ, ਰੁਪਈਆ ਲਾਉਣ ਦੀ ਜ਼ਰੂਰਤ ਹੀ ਨਹੀਂ।
ਹਾਂ, ਨਹੀਂ ਲਾਉਂਦੀ ਬਾਈ ਜਾਲੀ ਤਾਂ, ਚਲੋ ਅਗਲੇ ਜ਼ਿਮੀਂਦਾਰ ਨੇ ਜਿਹੋ ਜਿਹਾ ਕੋਈ ਵਿਚਾਰ ਹੁੰਦੀ ਹੈ ਨਾ, ਲਾ ਸਕਦਾ।
ਉਹ ਜਾਲੀ ਲਾਵੇ ਨਾ ਲਾਵੇ, ਬਾਕੀ ਜੇ ਪੱਲੜ ਲੱਗ ਗਏ ਤਾਂ ਕਿਸਾਨ ਭਰਾ ਦਾ ਵਧੀਆ ਟਾਈਮ ਪਾਸ ਹੋ ਜਾਊਗਾ ਮੌਕੇ ਦਾ।
ਹਾਂ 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 ਪੱਲੜ ਲੱਗ ਤਾਂ ਵੀ। ਹਾਂ ਹਾਂ ਬਾਈ, ਹਾਂ ਹਾਂ।
ਕਰ ਸਕਦੇ ਹੋ ਗੱਲਬਾਤ ਬਾਈ, ਮਾਲਕਾਂ ਨੇ ਤੁਹਾਨੂੰ ਬਾਈ ਪੂਰੀ ਤਸੱਲੀ ਦੇਤੀ। ਇੱਕ ਉੱਤੇ ਕੀ ਹੈ, ਬਾਹ ਕੇ ਵੀ ਦੇਖ ਲਿਆ, ਸਾਰਾ ਕੁਝ ਕਰਕੇ ਦੇਖ ਲਿਆ, ਬਲੋ ਦੀ ਵੀ ਗਾਰੰਟੀ ਦੇਤੀ, ਇੰਜਨ ਗੇਅਰ ਦੀ ਵੀ ਦੇਤੀ, ਸਾਈ ਦੀ ਵੀ ਦੇਤੀ। ਇਦੋਂ ਉੱਤੇ ਉਤਰੋਂ ਕੁਝ ਹੁੰਦਾ ਹੀ ਨਹੀਂ ਆ। ਤਾਂ ਠੀਕ ਹੈ ਮਿੱਤਰੋ, ਵੀਡੀਓ ਕਰਦੇ ਹਾਂ ਸਮਾਪਤੀ। ਵੀਡੀਓ ਦੇਖਣ ਲਾਸਟ ਤੱਕ ਦਾ ਬਹੁਤ ਬਹੁਤ ਧੰਨਵਾਦ।